ਜੀ, ਕੀ ਨਾਮ ਹੈ?
ਮੈਂ ਬਿੱਟੂ ਮੱਲਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਆਗੂ ਸ੍ਰੀ ਮੁਕਤਸਰ ਸਾਹਿਬ।
ਅੱਜ ਤੁਸੀਂ ਇੱਥੇ ਬਰੀ ਵਾਲਾ ਥਾਣਾ ਦੇ ਵਿੱਚ ਆਏ ਹੋ, ਕੀ ਕਾਰਨ?
ਅੱਜ ਜੋ ਪਿਛਲੇ ਦਿਨਾਂ ਦੇ ਵਿੱਚ ਮੜਾਕ ਪਿੰਡ, ਜੋ ਫਰੀਦਕੋਟ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ, ਉਹ ਸਾਡੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਪੈਂਦਾ ਵਿੜੰਗ ਪਿੰਡ, ਉੱਥੋਂ ਦੀਆਂ ਨਹਿਰਾਂ ਦੇ ਵਿੱਚ ਜੋ ਖੁਦਕੁਸ਼ੀ ਕੀਤੀ ਸੀ ਅ ਪਿਓ ਪੁੱਤਾਂ ਨੇ ਦੋਨਾਂ ਨੇ, ਗੁਰਲਾਲ ਸਿੰਘ ਤੇ ਬਲਜੋਤ ਸਿੰਘ ਨੇ, ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ। ਕਿਉਂਕਿ ਉਸ ਤੋਂ ਬਾਅਦ ਅਸੀਂ ਅੱਜ ਆਏ, ਉਹ ਅ, ਕਿ ਪ੍ਰਸ਼ਾਸਨ ਵੱਲੋਂ ਇਹ ਸੀਗਾ ਵੀ ਡੈੱਡ ਬੋਡੀਆਂ ਖਰਾਬ ਹੋ ਰਹੀਆਂ ਤੇ ਵੀ ਮਿੱਟੀ ਨਾ ਪਲੀਤ ਕਰੋ, ਇਹਦਾ ਸੰਸਕਾਰ ਕੀਤਾ ਜਾਵੇ। ਜੋ ਰਿਸ਼ਤੇਦਾਰਾਂ ਦੀ ਇਹ ਮੰਗ ਸੀ ਕਿ ਸਾਰਾ ਅਸੀਂ ਉਹਨਾਂ ਨੂੰ ਕਿਹਾ ਰਿਸ਼ਤੇਦਾਰਾਂ ਦਾ ਵੀ ਭਾਈ ਅਸੀਂ ਤੁਹਾਡੀ ਪਿੱਠ ਤੇ ਖੜੇ ਆ, ਜੋ ਨਿਰਣਾ ਲੈਣਾ ਉਹ ਪਰਿਵਾਰ ਨੇ ਲੈਣਾ ਤੇ ਵੀ ਆਪਾਂ ਕਿਸ ਤ- ਦ੍ਰਿੜਤਾ ਦੇ ਨਾਲ ਲੜਨਾ। ਉਹ ਆਂਹਦੇ ਵੀ ਸਾਡੀ ਮੰਗ ਇਹ ਆ ਵੀ ਉਹਨਾਂ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਪ੍ਰਸ਼ਾਸਨ ਵੱਲੋਂ ਸੀ ਵੀ ਮਿੱਟੀ ਨਾ ਪਲੀਤ ਹੋਵੇ। ਅਸੀਂ ਆਖਿਆ ਵੀ ਮਿੱਟੀ ਦਾ ਮਿੱਟੀ ਨੂੰ ਮਿਲਾ ਦਿਆਂਗੇ, ਉਹਦੇ ਚ ਕੀ ਖਰਾਬ ਹੋਊਗਾ? ਉਹ ਤਾਂ ਮਿੱਟੀ ਹੈ ਤੇ ਉਹਨੂੰ ਮਿੱਟੀ 'ਚ ਮਿਲਾ ਦਿਆਂਗੇ, ਕੁਝ ਨਹੀਂ ਖਰਾਬ ਹੁੰਦਾ। ਉਹ ਤਾਂ ਪਹਿਲਾਂ ਹੀ ਖਰਾਬ ਹੋ ਚੁੱਕਿਆ ਜੋ ਕੁਝ ਹੋਣਾ। ਜੋ ਪਰਿਵਾਰ ਦੇ ਹਾਲਾਤ ਨੇ ਉਹ ਤਾਂ ਪਹਿਲਾਂ ਹੀ ਬਰਬਾਦ ਹੋ ਚੁੱਕਿਆ, ਪਿੱਛੇ ਕੁਝ ਨਹੀਂ ਬਚਿਆ। ਵੀ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਸਲਾਖਾਂ ਪਿੱਛੇ ਕਰੋ, ਉਸ ਤੋਂ ਬਾਅਦ ਪੋਸਟਮਾਰਟਮ ਕਰਾ ਕੇ ਫਿਰ ਇਹਨਾਂ ਦਾ ਸੰਸਕਾਰ ਕੀਤਾ ਜਾਊਗਾ। ਉਸ ਤੋਂ ਬਾਅਦ ਪਰਿਵਾਰ ਵੱਲੋਂ, ਰਿਸ਼ਤੇਦਾਰਾਂ ਵੱਲੋਂ ਇਹ ਆਇਆ ਵੀ ਅਸੀਂ ਬਾਰ ਦੇ ਵਿੱਚ ਫਿਰ ਜਦੋਂ ਨਾੜ ਉਹਨਾਂ ਦੀ ਨੱਪੀ ਹੈ, ਜਿਹੜੀ ਆਮ ਆਪਾਂ ਨੱਪਦੇ ਹਾਂ ਜਦੋਂ ਕਰੰਟ ਵੱਜਦਾ, ਜਦੋਂ ਬਾਰ ਦੇ ਵਿੱਚ ਪੱਲੀਆਂ ਵਿਛਾਈਆਂ, ਫਿਰ ਪ੍ਰਸ਼ਾਸਨ ਦਾ ਰਵੱਈਆ ਆਇਆ ਵੀ ਯਾਰ ਸਾਨੂੰ ਕੁਝ ਟਾਈਮ ਦਿਓ, ਵੀ ਡੇਢ ਘੰਟਾ ਸਾਨੂੰ ਕਮ ਸੇ ਕਮ ਦਿਓ। ਉਹ ਡੇਢ ਘੰਟਾ ਦਿੱਤਾ ਇਹਨਾਂ ਨੂੰ। ਡੇਢ ਘੰਟੇ ਦੇ ਵਿੱਚ ਇਹ ਝੋਲੀ 'ਚ ਸਾਡੇ ਕਿੰਨੇ ਦਾਣੇ ਪਾਉਂਦੇ ਆ, ਕੀ ਲੈ ਕੇ ਆਉਂਦੇ ਆ, ਕਿੰਨੇ ਬੰਦੇ ਅਰੈਸਟ ਕਰਦੇ ਆ, ਤੇ ਉਸ ਤੋਂ ਬਾਅਦ ਫਿਰ ਅਸੀਂ ਸੰਘਰਸ਼ ਕਰਾਂਗੇ। ਇਹੀ ਸਾਡਾ ਫੈਸਲਾ ਕੀਤਾ, ਇਹੀ ਰਿਸ਼ਤੇਦਾਰਾਂ ਦਾ ਫੈਸਲਾ ਸੀ। ਉਹ ਡੇਢ ਘੰਟਾ ਅਸੀਂ ਪ੍ਰਸ਼ਾਸਨ ਨੂੰ ਦਿੱਤਾ। ਫਿਰ ਇਹਨਾਂ ਨੇ ਜਦੋਂ ਨਾੜ ਉਹ ਨੱਪੀ ਆ, ਅਸੀਂ ਫੇਰ ਗੱਡੀਆਂ ਕੱਢੀਆਂ। ਪਹਿਲਾਂ ਸਾਨੂੰ ਦੋ ਘੰਟੇ ਹੋ ਗਏ ਤੇ ਖੜਿਆਂ ਨੂੰ, ਆ ਜਾਂਦੇ ਸੀ, ਗੱਲਬਾਤ ਕਰਕੇ ਮੁੜ ਜਾਂਦੇ ਸੀ ਵੀ ਪੋਸਟਮਾਰਟਮ ਕਰਾ ਲਓ, ਪੋਸਟਮਾਰਟਮ ਕਰਾ ਲਓ। ਰੋਂਦੀ ਦੇ ਸਿਰ ਤੇ ਜਿਵੇਂ ਆਪਾਂ ਹੱਥ ਧਰ ਦਿੰਨੇ ਆ, ਉਹ ਗੱਲ ਸੀ। ਭਰੋਸਾ ਉਹਨਾਂ ਨੇ ਡੇਢ ਘੰਟੇ ਦਾ ਸਮਾਂ ਲਿਆ ਵੀ ਸਾਨੂੰ ਸਮਾਂ ਦਿੱਤਾ ਜਾਵੇ। ਮੁਲਜ਼ਮਾਂ ਦੇ ਫੋਨ ਬੰਦ ਨੇ, ਫੋਨ ਅਜੇ ਖੁੱਲੇ ਨਹੀਂ। ਉਹ ਤਾਂ ਹਰ ਇੱਕ ਨੂੰ ਹੀ ਪਤਾ ਵੀ ਅਗਲਾ ਫੋਨ ਥੋੜੋ ਖੋਲੂਗਾ, ਐਂ ਥੋੜੋ ਕਹੂਗਾ ਵੀ ਆ ਜਾ ਭਾਈ, ਫੋਨ ਲਾ ਕੇ ਮੈਨੂੰ ਫੜ ਕੇ ਲੈ ਜਾ।
ਸਰਕਾਰ ਦੇ ਕਿਸੇ ਨੁਮਾਇੰਦੇ ਨੇ ਪਰਿਵਾਰ ਦੇ ਨਾਲ ਕੋਈ ਰਾਬਤਾ ਕਰਿਆ?
ਨਹੀਂ, ਅਜੇ ਤੱਕ ਕਿਸੇ ਨੇ ਨਹੀਂ ਆਇਆ। ਪਹਿਲੀ ਗੱਲ ਤਾਂ ਇੱਥੋਂ ਦੇ ਮੌਜੂਦਾ ਫਰੀਦਕੋਟ ਨਾਲ ਸੰਬੰਧਿਤ ਜਿਹੜੇ ਅ, ਵਿਧਾਇਕ ਆ, ਜੈਤੋ ਦੇ ਵਿ- ਬਲਾਕ ਦੇ ਵਿੱਚ ਪੈਂਦਾ ਹੈ। ਕਿਸੇ ਨੇ ਸਾਰ ਨਹੀਂ ਲਈ। ਮੋਲਕ ਸਿੰਘ ਦਾ ਫਰਜ਼ ਸੀ, ਆਉਣਾ ਚਾਹੀਦਾ ਸੀ, ਪਰਿਵਾਰ ਨਾਲ ਦੁੱਖ ਵੰਡਾਉਣਾ ਚਾਹੀਦਾ ਸੀ, ਪਰਿਵਾਰ ਨਾਲ ਖੜਨਾ ਚਾਹੀਦਾ ਸੀ। ਜੇ ਇਸ ਹਾਲਾਤਾਂ ਦੇ ਵਿੱਚ ਨਾ ਖੜੋਗੇ, ਪੂਰੇ ਪੰਜਾਬ ਦੇ ਵਿੱਚ, ਪੂਰੇ ਬਾਹਰਲੇ ਮੁਲਕਾਂ ਤੱਕ ਇਹ ਗੱਲ ਚਲੀ ਗਈ ਵੀ ਆਹ ਹਾਦਸਾ ਹੋ ਗਿਆ। ਜੇ ਇਹੋ ਜਿਹੇ ਹਾਲਾਤਾਂ ਵਿੱਚ ਤੁਸੀਂ ਲੋਕਾਂ ਦੇ ਨਾਲ ਨਾ ਖੜੋਗੇ, ਲੋਕਾਂ ਦੀ ਸਾਰ ਨਾ ਲਓਗੇ, ਤੇ ਫਿਰ ਤੁਸੀਂ ਵੇਖ ਲਓ ਫਿਰ ਕਿਹੜਾ ਬਦਲਾਅ ਆਇਆ। ਫਿਰ ਤੁਸੀਂ ਕੱਲ ਨੂੰ ਸਤਾਈ ਦੇ ਵਿੱਚ ਗਲੀਆਂ ਦੇ ਵਿੱਚ ਆਉਣਾ, ਵੋਟਾਂ ਲੈਣ ਆਉਣਾ, ਕਿਵੇਂ ਕਹਿ ਸਕਦੇ ਹੋ ਅਸੀਂ ਆਮ ਘਰਾਂ ਦੇ ਮੁੰਡੇ ਆ? ਇਹ ਪਿੰਡਾਂ ਤੋਂ, ਸੱਥਾਂ ਤੋਂ, ਗਲੀਆਂ ਤੋਂ, ਸ਼ਹਿਰਾਂ ਤੋਂ ਸਰਕਾਰ ਚੱਲੂਗੀ। ਇਹ ਭਾਈ ਆਮ ਆਮ ਘਰਾਂ ਦੀ ਸਰਕਾਰ ਚੱਲੂਗੀ, ਆਮ ਬੰਦੇ ਦੀ ਇੱਥੇ ਸੁਣਵਾਈ ਹੋਊਗੀ? ਆਮ ਬੰਦੇ ਨੂੰ ਤਾਂ ਪੁੱਛਦਾ ਕੋਈ ਨਹੀਂ। ਇੱਥੇ ਤਾਂ ਸਾਡੇ ਕਰਨਲ ਤੱਕ ਆ ਜਿਹੜੇ ਫੌਜ ਦੇ ਵਿੱਚ ਭਰਤੀ ਆ, ਉਹਨਾਂ ਨੂੰ ਦਿਨ ਦਿਹਾੜੇ ਠੁੱਡੇ ਮਾਰ-ਮਾਰ ਕੁੱਟਿਆ ਜਾਂਦਾ ਹੈ। ਉਹਨਾਂ ਦਾ ਐਂ ਕਿਹਾ ਜਾਂਦਾ ਤੇਰਾ ਐਨਕਾਊਂਟਰ ਕਰ ਦਿਆਂਗੇ ਜੇ ਤੂੰ ਵੱਧ ਘੱਟ ਬੋਲਿਆ ਤਾਂ।
ਬਾਈ ਜੀ, ਕੀ ਨਾਮ ਹੈ?
ਨਾਮ ਮੇਰਾ ਹਰਫੂਲ ਸਿੰਘ ਜੀ, ਪਿੰਡ ਮੇਰਾ ਭਾਗਸਰ। ਮੈਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ ਮੁਕਤਸਰ ਬਲਾਕ ਦਾ ਸੀਨੀਅਰ ਮੀਤ ਪ੍ਰਧਾਨ ਹੈ।
ਅੱਜ ਤੁਸੀਂ ਧਰਨਾ ਲਾਇਆ ਇੱਥੇ ਅ, ਬਰੀਵਾਲਾ ਵਿਖੇ, ਕੀ ਮੈਸੇਜ ਲੈ ਕੇ ਆਏ ਹੋ?
ਹਾਂਜੀ, ਜੋ ਪੰਦਰਾਂ ਤਰੀਕ ਨੂੰ ਪਿੰਡ ਮੜਾਖ ਦੇ ਦੋਵੇਂ ਪਿਓ ਪੁੱਤਾਂ ਨੇ ਕਰਜ਼ੇ ਤੋਂ ਤੰਗ ਆ ਕੇ ਤੇ ਜਿਹੜੇ ਉਹਨਾਂ ਨੂੰ ਜਲੀਲ ਕਰਦੇ ਸੀ, ਗਿਆਰਾਂ ਬੰਦਿਆਂ ਤੇ ਕੇਸ ਦਰਜ ਹੋਇਆ, ਉਹਨਾਂ ਨੂੰ ਲੈ ਕੇ ਜੋ ਇੰਨੇ ਦਿਨ ਹੋਣ ਦੇ ਬਾਵਜੂਦ ਵੀ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ ਤੇ ਸਾਨੂੰ ਉਲਟਾ ਜਲੀਲ ਕੀਤਾ ਗਿਆ। ਸੁਬਾਹ ਵੀ ਇੱਥੇ ਆਏ ਆ, ਇਹ ਐਸਆਈ ਦਾ ਵੀ ਧਮਕੀ ਭਰਾ ਲਹਿਜਾ ਸੀ ਵੀ ਆ ਜਾਓ ਪੰਜ ਚਾਰ ਜਾਣੇ, ਇੰਨਾ ਟਾਈਮ ਲੱਗੀ ਜਾਂਦਾ, ਬਾਰਾਂ ਵੱਜ ਗਏ ਆ, ਤੁਸੀਂ ਸਾਡੇ ਨਾਲ ਗੱਲਬਾਤ ਕਰੋ। ਅਸੀਂ ਕਿਹਾ ਵੀ ਰਿਸ਼ਤੇਦਾਰ ਆ ਰਹੇ ਆ ਜੇ, ਜਥੇਬੰਦੀਆਂ ਦੇ ਨੁਮਾਇੰਦੇ ਆ ਰਹੇ ਆ, ਇਕੱਲੇ ਇਕੱਲੇ ਕੌਣ ਅਸੀਂ ਗੱਲਬਾਤ ਕਰਨ ਲਈ। ਇੱਥੋਂ ਦਾ ਰਵੱਈਆ ਵੀ ਉਹਨਾਂ ਦਾ ਮਾੜਾ ਸੀਗਾ ਸਾਰਿਆਂ ਵਾਸਤੇ।
ਇਹਦੇ ਵਾਸਤੇ ਕਿਸਾਨ ਜਥੇਬੰਦੀਆਂ ਅੱਗੇ ਆਈਆਂ, ਕਿ ਪਿੰਡ ਦੇ ਪਰਿਵਾਰ ਦੇ ਵਿੱਚੋਂ ਵੀ ਕੋਈ, ਪਿੰਡ ਦੇ ਵਿੱਚ ਵੀ ਕੋਈ ਲੋਕਾਂ ਨੇ ਆਵਾਜ਼ ਉਠਾਈ ਹੈ?
ਪਿੰਡ ਦਾ ਪਿੰਡ ਦੇ ਬੰਦੇ ਵੀ ਆਏ ਆ, ਪਾਸੇ ਰਿਸ਼ਤੇਦਾਰ ਜਾ ਰਹੇ ਆ, ਪਿੰਡ ਦੇ ਘਰ ਦਾ ਤਾਂ ਪਰਿਵਾਰ ਹੀ ਨਹੀਂ ਕੋਈ ਰਹਿ ਗਿਆ ਕੋਈ ਲੜਕੀ ਤੋਂ ਬਿਨਾਂ ਜੀ।
ਕੀ ਮੰਗ ਕੀ ਕਰਦੇ?
ਮੰਗ ਤਾਂ ਇਹੋ ਹੀ ਆ ਜਥੇਬੰਦੀਆਂ ਦੀ ਤੇ ਸਾਰੇ ਇਲਾਕਾ ਨਿਵਾਸੀਆਂ ਦੀ, ਰਿਸ਼ਤੇਦਾਰਾਂ ਦੀ, ਵੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਉਹਨਾਂ ਤੇ ਜਿਹੜੀਆਂ ਸਹੀ ਧਾਰਾਂ ਕਤਲ ਦੀਆਂ ਉਹ ਲਾਈਆਂ ਜਾਣ, ਕਿਉਂਕਿ ਦੋ ਕਤਲ ਹੋ ਚੁੱਕੇ ਆ ਤੇ ਉਹ ਧਾਰਾ ਸਹੀ ਲਾਈ ਜਾਣ, ਉਹਨਾਂ ਨੂੰ ਸਖਤ ਸਜ਼ਾਵਾਂ ਹੋਣ ਜੀ, ਇਹੀ ਮੰਗ ਹੈ। ਫਿਰ ਉਹ ਜਥੇਬੰਦੀਆਂ ਦੇ ਨਾਲ ਸਾਰਾ ਜਿਹੜਾ ਤਾਲਮੇਲ ਹੈ, ਕਮੇਟੀ ਬਣੀ ਹੈ, ਉਸ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਕੀਤਾ ਜਾਊਗਾ, ਫਿਰ ਉਹਨਾਂ ਦਾ ਸੰਸਕਾਰ ਕੀਤਾ ਜਾਊਗਾ। ਉਹਨਾਂ ਨੂੰ ਇੱਥੋਂ ਤੱਕ ਹੀ ਜਲੀਲ ਕੀਤਾ, ਜਿਹੜਾ ਉਹਨਾਂ ਦਾ ਬੱਚਾ ਸੀਗਾ ਉਹਨੂੰ ਉਹਨਾਂ ਦੇ ਲੜਕੇ ਵੀ ਸਕੂਲ ਦੇ ਵਿੱਚ ਵੀ ਉਹਨਾਂ ਦੇ ਬੱਚੇ ਉਹਨੂੰ ਤੰਗ ਪਰੇਸ਼ਾਨ ਕਰਦੇ ਸੀਗੇ ਵੀ ਤੁਸੀਂ ਸਾਡਾ ਕਰਜ਼ਾ ਦਿਓ, ਅਸੀਂ ਤੁਹਾਡੀ ਜ਼ਮੀਨ ਲਵਾਂਗੇ। ਪਿਛਲੇ ਸਾਲ ਵੀ ਇੱਥੇ ਇੱਕ ਸਾਥੀ ਨੇ ਦੱਸਿਆ ਵੀ ਦੂਜੇ ਭਰਾ ਦੀ ਧੱਕੇ ਨਾਲ ਕਣਕ ਵੱਢ ਕੇ ਲੈ ਗਏ ਆ।
ਜਿਹੜੇ ਅ, ਨੌਜਵਾਨ ਜਾਂ ਕੋਈ ਪੰਜਾਬ ਦੇ ਵਿੱਚ ਵਸਦੇ ਹੋਏ ਕਿਸਾਨ ਭਰਾ ਨੇ ਜਿਹੜੇ ਖੁਦਕੁਸ਼ੀ ਕਰਨ ਦਾ ਇਰਾਦਾ ਬਣਾਉਂਦੇ ਨੇ, ਉਹਨਾਂ ਵਾਸਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀ ਜਿਹੜੀ ਜ਼ਿੰਦਗੀ ਜਿਹੜੀ ਆਪਾਂ ਮੌਤ ਜਿਹੜੀ ਹੈਗੀ ਹੈ, ਬਹੁਤ ਹੀ ਮਾੜੀ ਗੱਲ ਹੈ?
ਨਾ
ਪਹਿਲੀ ਗੱਲ ਤਾਂ ਜੀ ਉਹ ਜਿਹੜਾ ਇਰਾਦਾ ਬਣਾਉਂਦੇ ਆਪਦਾ, ਇੱਥੋਂ ਦੇ ਸਰਕਾਰਾਂ ਤੋਂ ਸਤੇ ਹੋਏ ਤੇ ਇੱਥੋਂ ਦੇ ਜਿਹੜੇ ਜਗੀਰਦਾਰ ਟੋਲਾ ਪਿੰਡਾਂ ਦੇ ਵਿੱਚ ਜਿਹੜੇ ਜ਼ਮੀਨਾਂ ਨੂੰ ਹੜੱਪ ਕਰਨਾ ਚਾਹੁੰਦੇ, ਉਹਨਾਂ ਤੋਂ ਸਤੇ ਹੋਈ ਉਹ ਖੁਦਕਸ਼ੀਆਂ ਦੇ ਰਾਹ ਪੈਂਦੇ ਆ। ਸਰਕਾਰਾਂ ਉਹਨਾਂ ਦਾ ਕੋਈ ਹੱਲ ਹੀ ਨਹੀਂ ਕੱਢ ਰਹੀਆਂ ਅਜੇ ਤੱਕ ਜੀ।
ਮੈਂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਪਿੰਡ ਮੇਰਾ ਚੱਕ ਮਦਰਸਾ ਹੈ।
ਜੋ ਘਟਨਾ ਘਟੀ ਆ ਇਹ ਤੁਹਾਡੇ ਮੜਾਕ ਪਿੰਡ ਦੇ ਵਿੱਚ, ਕੀ ਕਰਨਾ?
ਉਹ ਜੀ ਜਿਹੜਾ ਰਿਸ਼- ਮੁੰਡਾ ਹੈ ਗੁਰਲਾਲ ਸਿੰਘ ਹੈ ਤੇ ਬਲਜੋਤ ਸਿੰਘ ਹੈ, ਜਿਹੜਾ ਗੁਰਲਾਲ ਸਿੰਘ ਹੈ ਉਹ ਸਾਡਾ ਭਾਣਜ ਜਵਾਈ ਹੈ।
ਜੀ।
ਉਹਨਾਂ ਨੂੰ ਲੋਕਾਂ ਦੇ ਸਤਾਏ ਹੋਏ ਜਲੀਲ ਉਹਨਾਂ ਨੂੰ ਇੰਨਾ ਕੀ ਕਰਤਾ ਕਿ ਬਾਹਰ ਨਿਕਲਣਾ ਬੰਦ ਕਰਤਾ।
ਅਹ ਕਿੰਨਾ ਕਰਜ਼ਾ ਉਹਨਾਂ ਦੇ ਸਿਰ ਤੇ?
ਕਰਜ਼ਾ ਜੀ ਉਹਨਾਂ ਨੇ ਪਹਿਲਾਂ ਅੱਠ ਕਿੱਲੇ ਜ਼ਮੀਨ ਵੇਚ ਕੇ ਦਿੱਤਾ ਵੀ ਹੈ, ਲਾਇਆ ਵੀ ਕਰਜ਼ਾ, ਜੋ ਕਿ ਉਹਦੇ ਫਾਦਰ ਸਾਹਿਬ ਦਾ ਕਰਜ਼ਾ ਹੈ। ਇਹਨੂੰ ਤਾਂ ਉਹੀ ਨਹੀਂ ਪਤਾ ਵੀ ਕੀ ਚੀਜ਼ ਹੈ ਤੇ ਕੀ ਗੱਲ ਹੈ। ਅੱਠ ਕਿੱਲੇ ਜ਼ਮੀਨ ਵੇਚ ਕੇ ਕਰਜ਼ਾ ਦਿੱਤਾ ਵੀ ਹੈ, ਸੰਦ ਵੀ ਵੇਚੇ ਹੈ, ਤੇ ਫਿਰ ਵੀ ਇਹਨਾਂ ਨੂੰ ਜਲੀਲ ਕਰਦੇ ਆ। ਇਹਨਾਂ ਨੂੰ ਜੋ ਪ੍ਰਨੋਟ ਵਗੈਰਾ ਸੀ ਚਾਹੇ ਕੁਛ ਵੀ ਕਾਗਜ਼ ਵਾਪਸ ਨਹੀਂ ਕਰੇ, ਕੇਸ ਵੀ ਲਾਈ ਬੈਠੇ ਆ ਜੀ। ਕੇਸ ਲਾਉਣ ਦੇ ਬਾਵਜੂਦ ਵੀ ਘਰੇ ਆ ਕੇ ਜਲੀਲ ਕਰਦੇ ਆ। ਕਿਤੇ ਮੋਟਰਸਾਈਕਲ ਖੋਹ ਲਏ।
ਜਿਹੜੇ ਪੈਸੇ ਉਹਨਾਂ ਨੂੰ ਵਾਪਸ ਕੀਤੇ ਆ, ਕਰਜ਼ਾ ਕਹਿੰਦੇ ਵਾਪਸ ਕੀਤਾ ਹੈ, ਉਹਦਾ ਕੋਈ ਰਿਕਾਰਡ ਹੋਣਾ?
ਹਾਂਜੀ, ਕੀਤਾ ਜੀ। ਰਿਕਾਰਡ ਦਾ ਤਾਂ ਮੈਨੂੰ ਪਤਾ ਨਹੀਂ ਜੀ, ਜ਼ਮੀਨ ਦਿੱਤੀ ਹੈ ਖੁਦ, ਜ਼ਮੀਨ ਵੇਚੀ ਹੈ, ਜ਼ਮੀਨ ਦਿੱਤੀ ਹੈ ਉਹਨਾਂ ਨੇ ਵੀ ਤੁਹਾਡੇ ਅਸੀਂ ਪੈਸੇ ਦੇਣੇ ਆ, ਲੈ ਲਓ।
ਜ਼ਮੀਨ ਦਿੱਤੀ।
ਬੰਦੇ ਇਹ ਭਲੇ ਮਾਨਸ ਸੀ, ਉਹ ਜੀ ਗੱਲ ਨਹੀਂ ਸੀ ਵੀ ਇਹ ਮੁੱਕਰਨ ਵਾਲੀ ਗੱਲ ਨਹੀਂ, ਪੈਸੇ ਦਿੱਤੇ ਐ, ਜਾਣ ਕੇ ਜਲੀਲ ਕਰਦੇ ਆ। ਜਲੀਲ ਇੰਨਾ ਕੀ ਕਰਦੇ ਆ ਕਿ ਹੱਦ ਤੋਂ ਪਰੇ ਕਰਦੇ ਆ। ਤੁਹਾਨੂੰ ਵੀ ਪਤਾ ਵੀ ਆਪਦਾ ਜੋ ਵੀ ਕੋਈ ਬੰਦਾ ਆਪਦਾ ਪੁੱਤ ਸੁੱਖਾਂ ਸੁੱਖ ਕੇ ਲੈਂਦਾ।
ਮ੍ਰਿਤਕ ਨੇ ਕਦੇ ਰਿਸ਼ਤੇਦਾਰੀ ਵਿੱਚ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੋਵੇ ਕਦੇ ਵੀ ਏਦਾਂ ਕੋਈ?
ਸਾਡੇ ਨਾਲ ਗੱਲਬਾਤ ਹੋਈ ਨਹੀਂ ਜੀ ਕੋਈ ਵੀ। ਇਦੋਂ ਚਾਲੀ ਦਿਨ ਪਹਿਲਾਂ ਮੇਰੀ ਭਤੀਜੀ ਦਾ ਵਿਆਹ ਸੀ, ਵਿਆਹ ਤੇ ਗਿਆ, ਉੱਥੇ ਦੋ ਦਿਨ ਲਾ ਕੇ ਆ ਗਿਆ। ਉਦੋਂ ਬਾਅਦ ਸਾਡੀ ਗੱਲ ਨਹੀਂ ਹੋਈ, ਰੁੱਝੇ ਸੀ, ਕੋਈ ਗੱਲ ਨਹੀਂ ਕੀਤੀ ਗਈ, ਐਵੇਂ ਤੈਨੂੰ ਆਖਦੀ ਅਸੀਂ, ਪਰ ਇਹਨਾਂ ਨੇ ਜਲੀਲ ਹੀ ਇੰਨੇ ਕਰਤੇ ਕਿ ਉਹਨਾਂ ਨੂੰ ਮਰਨ ਨੂੰ ਮਜਬੂਰ ਕਰਤਾ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ ਵੀ ਜੋ ਕਾਰਵਾਈ ਹੋਈ ਹੈ, ਗਿਆਰਾਂ ਬੰਦਿਆਂ ਤੇ ਐਫ ਆਈ ਆਰ ਹੋਈ ਹੈ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਜਦੋਂ ਉਹਨਾਂ ਨੂੰ ਅਰੈਸਟ ਕਰਨਗੇ, ਉਸ ਤੋਂ ਬਾਅਦ ਅਸੀਂ ਜੋ ਕਿ ਪੋਸਟਮਾਰਟਮ ਕਰ ਕਰਾ ਕੇ ਉਹਨਾਂ ਡੈੱਡ ਬੋਡੀਆਂ ਸੰਸਕਾਰਾ ਕਰਾਂਗੇ, ਨਹੀਂ ਅਸੀਂ ਸੰਸਕਾਰ ਨਹੀਂ ਕਰਾਂਗੇ।
ਸਰ, ਕੁਝ ਦਿਨ ਪਹਿਲਾਂ ਦੋ ਵਿਅਕਤੀਆਂ ਦੀ ਮੌਤ ਹੋਈ ਹੈ ਨਹਿਰ ਵਿੱਚ ਡਿੱਗ ਕੇ ਔਰ ਪਰਿਵਾਰ ਵੱਲੋਂ ਧਰਨਾ ਲਾਇਆ, ਕੀ ਕਾਰਵਾਈ ਹੋ ਰਹੀ ਹੈ?
ਦੇਖੋ ਜੀ, ਡੈੱਡ ਬਾਡੀਆਂ ਰਿਕਵਰ ਕਰ ਲਈਆਂ ਸੀ, ਪੋਸਟਮਾਰਟਮ ਹੋਣਾ ਹੈ। ਜਿਹੜਾ ਪਰਿਵਾਰ ਹੈ ਉਹ ਕਹਿੰਦਾ ਜੀ ਦੋਸ਼ੀਆਂ ਦੀ ਅਰੈਸਟ ਕੀਤੀ ਜਾਵੇ। ਉਹਦੇ ਸੰਬੰਧ 'ਚ ਅਸੀਂ ਤਿੰਨ ਪਾਰਟੀਆਂ ਸਵੇਰੇ ਭੇਜੀਆਂ ਸੀ, ਉਹ ਆਪਣੇ ਘਰਾਂ ਵਾਲੇ ਟਿਕਾਣਿਆਂ 'ਤੇ ਨਹੀਂ ਮਿਲੇ ਸਾਨੂੰ। ਕੁਛ ਹੁਣ ਅਪਡੇਟ ਆਈ ਸੀ, ਉੱਥੇ ਫੇਰ ਪਾਰਟੀਆਂ ਅਸੀਂ ਭੇਜੀਆਂ ਹੋਈਆਂ, ਅਸੀਂ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਾਂਗੇ। ਜੋ ਟਿਕਾਣੇ ਉਹਨਾਂ ਨੇ ਦੱਸੇ ਆ, ਉਹਨਾਂ ਟਿਕਾਣਿਆਂ 'ਤੇ ਗਏ ਆ ਜੀ, ਠੀਕ ਹੈ। ਕੁਛ ਸਾਨੂੰ ਪਤਾ ਲੱਗਿਆ ਸੀਗਾ, ਉਹ ਓਨੇ ਟਾਈਮ 'ਚ ਰੇਡ ਹੋ ਜਾਣਗੇ, ਨਹੀਂ ਫਿਰ ਅਸੀਂ ਇਹਨਾਂ ਨਾਲ ਗੱਲ ਕਰਕੇ ਆ ਜੇ ਕਿਤੇ ਹੋਰ ਜਾਣਾ ਹੋਇਆ ਤਾਂ ਅਸੀਂ ਟਾਈਮ ਦਾ ਹੋਰ ਐਡਜਸਟ ਕਰ ਲਾਂਗੇ।
Thank you.